ਦੋਸਤੋ, ਅੱਜ ਹੈ ਕਹਾਣੀ ਕਰਮਾ ਦਾ ਫਲ। ਪਰਮਾਤਮਾ ਦੇ ਰੰਗਾਂ ਦਾ ਕੁਝ ਨਹੀਂ ਪਤਾ ਹੁੰਦਾ ਕਿ ਉਹ ਕੀ ਖੇਡਾਂ ਖੇਡਦਾ ਹੈ, ਉਹਦੇ ਰੰਗਾਂ ਨੂੰ ਉਹੀ ਜਾਣਦਾ ਹੈ। ਇਸੇ ਤਰ੍ਹਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਸ਼ਿਕਾਰੀ ਰਹਿੰਦਾ ਹੁੰਦਾ। ਉਹ ਹਰ ਰੋਜ਼ ਸ਼ਿਕਾਰ ਕਰਦਾ, ਦੋ ਚਾਰ ਜਾਨਵਰ ਮਾਰ ਕੇ ਲਿਆਉਂਦਾ ਤੇ ਇੱਕ ਅੱਧਾ ਜਾਨਵਰ ਉਹ ਆਪ ਰੱਖ ਲੈਂਦਾ, ਬਾਕੀ ਜਾਨਵਰ ਉਹ ਝਟਕਈ ਨੂੰ ਵੇਚ ਦਿੰਦਾ ਤੇ ਉਹਦੇ ਨਾਲ ਕੁਝ ਪੈਸੇ ਕਮਾ ਲੈਂਦਾ। ਇੱਕ ਦਿਨ ਉਸਨੇ ਸੋਚਿਆ ਵੀ ਕਿਉਂ ਨਾ ਆਪਾਂ ਕੋਈ ਵਧੀਆ ਸ਼ਿਕਾਰ ਮਾਰ ਕੇ ਲਿਆਈਏ ਤੇ ਵੱਧ ਪੈਸੇ ਕਮਾਈਏ। ਤਾਂ ਉਹ ਘੋੜਾ ਲੈ ਕੇ ਕਿਸੇ ਦੂਰ ਜੰਗਲ ਵਿੱਚ ਜਾ ਨਿਕਲਦਾ। ਉੱਥੇ ਇੱਕ ਹਿਰਨ ਤੇ ਇੱਕ ਹਿਰਨੀ ਤੇ ਇੱਕ ਹਿਰਨ ਦਾ ਬੱਚਾ ਘਾਹ ਚਰੀ ਜਾਂਦੇ ਹੁੰਦੇ ਨੇ, ਉਹਦੇ ਨਜ਼ਰ ਵਿੱਚ ਪੈਂਦੇ ਨੇ। ਤਾਂ ਉਹ ਨਿਸ਼ਾਨਾ ਬੰਨ੍ਹਦਾ, ਅਚਾਨਕ ਉਹ ਤੀਰ ਦਾ ਨਿਸ਼ਾਨਾ ਹਿਰਨੀ ਦੇ ਬੱਚੇ 'ਤੇ ਜਾ ਲੱਗਦਾ ਹੈ। ਬੱਚੇ 'ਤੇ ਜਾ ਲੱਗਦਾ ਜਦੋਂ ਬੱਚਾ ਤੜਫਦਾ ਹੋਇਆ ਧਰਤੀ 'ਤੇ ਜਾ ਡਿੱਗਦਾ ਹੈ। ਸ਼ਿਕਾਰੀ ਭੱਜ ਕੇ ਆ ਕੇ ਜਦੋਂ ਲਵੇ ਆਉਂਦਾ ਤਾਂ ਉਹਦੀ ਉਹ ਤੀਰ ਕੱਢਦਾ, ਹਿਰਨੀ ਦਾ ਬੱਚਾ ਮਰ ਜਾਂਦਾ ਹੈ। ਹਿਰਨ ਤੇ ਹਿਰਨੀ ਉੱਥੇ ਖੜ੍ਹੇ ਦੇਖਦੇ ਰਹਿ ਜਾਂਦੇ ਨੇ ਤੇ ਉਹਨਾਂ ਦੇ ਆਪਦੇ ਬੱਚੇ ਨਾਲ ਇੰਨਾ ਪਿਆਰ ਹੁੰਦਾ, ਯਾਨੀ ਕਿ ਉਹ ਉੱਥੋਂ ਭੱਜਦੇ ਨਹੀਂ ਹੈਗੇ, ਉਹ ਆਪਦੇ ਬੱਚੇ ਕਣੀ ਦੇਖਦੇ ਰਹਿੰਦੇ ਨੇ ਤੇ ਅੱਖਾਂ ਵਿੱਚੋਂ ਪਾਣੀ ਡਿੱਗਣ ਲੱਗ ਜਾਂਦਾ ਹੈ। ਸ਼ਿਕਾਰੀ ਦੀ ਨਜ਼ਰ ਉਹਨਾਂ ਕਣੀ ਪੈਂਦੀ ਹੈ ਤੇ ਸ਼ਿਕਾਰੀ ਦਾ ਮਨ ਭਾਵੁਕ ਜਿਹਾ ਹੋ ਜਾਂਦਾ ਵੀ ਇਹਨਾਂ ਨੂੰ ਆਪਦੇ ਬੱਚੇ ਨਾਲ ਕਿੰਨਾ ਪਿਆਰ ਸੀ। ਤਾਂ ਸ਼ਿਕਾਰੀ ਉਹਦਾ ਬੱਚਾ ਚੱਕ ਕੇ ਘੋੜੇ 'ਤੇ ਲੱਦਦਾ ਅਤੇ ਪਿੰਡ ਵੱਲ ਨੂੰ ਆ ਜਾਂਦਾ। ਪਿੰਡ ਵੱਲ ਨੂੰ ਆਉਂਦੇ ਆਉਂਦੇ ਹਿਰਨ ਅਤੇ ਹਿਰਨੀ ਵੀ ਉਹਦੇ ਮਗਰ ਲੱਗ ਜਾਂਦੇ ਨੇ। ਜਦੋਂ ਸ਼ਿਕਾਰੀ ਜੰਗਲ ਤੋਂ ਬਾਹਰ ਨਿਕਲਣ ਲੱਗਦਾ ਤਾਂ ਵਾਪਸ ਫੇਰ ਮੁੜ ਕੇ ਦੇਖਦਾ ਤਾਂ ਹਿਰਨ ਅਤੇ ਹਿਰਨੀ ਮਗਰ ਆਉਂਦੇ ਹੁੰਦੇ ਨੇ ਅਤੇ ਉਹਨਾਂ ਦੇ ਅੱਖਾਂ ਦੇ ਵਿੱਚ ਉਵੇਂ ਪਾਣੀ ਡਿੱਗੀ ਜਾਂਦਾ ਹੁੰਦਾ ਅਤੇ ਸ਼ਿਕਾਰੀ ਦਾ ਮਨ ਹੋਰ ਵੀ ਹੋ ਜਾਂਦਾ ਵੀ ਮੈਥੋਂ ਬਹੁਤ ਵੱਡਾ ਪਾਪ ਹੋ ਗਿਆ, ਵੀ ਦੇਖ ਲਓ ਇੰਨਾ ਪਿਆਰ ਸੀ ਆਪਦੇ ਬੱਚੇ ਨਾਲ, ਇਹ ਫਿਰ ਵੀ ਮਗਰ ਆ ਗਏ। ਤਾਂ ਉਹ ਹਿਰਨ ਅਤੇ ਹਿਰਨੀ ਪਰਮਾਤਮਾ ਨੂੰ ਅਰਦਾਸ ਕਰਦੇ ਨੇ ਵੀ ਇਹਨੂੰ ਵੀ ਕੋਈ ਨਾ ਕੋਈ ਸਰਾਪ ਸਾਡੇ ਵਾਂਗੂ ਮਿਲੇ। ਤਾਂ ਉਹ ਘਰੇ ਆ ਜਾਂਦਾ ਅਤੇ ਉਹ ਬੱਚਾ ਹੁੰਦਾ ਜਿਹੜਾ ਉਹ ਝਟਕਈ ਨੂੰ ਵੇਚ ਦਿੰਦਾ ਅਤੇ ਪੈਸੇ ਕਮਾ ਲੈਂਦਾ। ਤਾਂ ਸਾਰੀ ਰਾਤ ਉਸ ਨੂੰ ਚੈਨ ਨਹੀਂ ਆਉਂਦੀ, ਉਹਨੂੰ ਉਹੀ ਹਿਰਨ ਅਤੇ ਹਿਰਨੀ ਸੁਪਨੇ ਵਿੱਚ ਦਿਖਾਈ ਦੇਈ ਜਾਂਦੇ ਨੇ ਅਤੇ ਉਹ ਬੇਚੈਨ ਜਿਹਾ ਹੋਇਆ ਰਹਿੰਦਾ। ਅਤੇ ਉਸਨੇ ਸੋਚਿਆ ਵੀ ਆਪਾਂ ਤੋਂ ਬਹੁਤ ਵੱਡਾ ਪਾਪ ਹੋ ਗਿਆ, ਆਪਾਂ ਅੱਜ ਤੋਂ ਬਾਅਦ ਇਹ ਸ਼ਿਕਾਰ ਖੇਡਣਾ ਬੰਦ ਅਤੇ ਆਪਾਂ ਪਰਮਾਤਮਾ ਦੀ ਭਗਤੀ ਕਰਿਆ ਕਰਾਂਗੇ। ਤਾਂ ਉਸਨੇ ਦਿਨ ਚੜ੍ਹਿਆ ਅਤੇ ਉਹਨੇ ਸੋਚਿਆ ਵੀ ਆਪਾਂ ਮਕਾਨ ਵੀ ਕੀ ਕਰਨੇ ਨੇ, ਆਪਾਂ ਘਰ ਵੀ ਵੇਚ ਕੇ ਇਹ ਵੀ ਦਾਨ ਕਰ ਜਾਂਦੇ ਹਾਂ ਕਿਸੇ ਨੂੰ। ਤਾਂ ਉਹ ਆਪਦਾ ਘਰ ਵੇਚ ਕੇ ਜਦੋਂ ਤੁਰ ਪੈਂਦਾ ਤਾਂ ਉਹਨੇ ਸੋਚਿਆ ਵੀ ਇਹ ਪੈਸੇ ਵੀ ਆਪਾਂ ਕਿਸੇ ਨੂੰ ਦਾਨ ਕਰ ਦਈਏ। ਤਾਂ ਉਸੇ ਦੇ ਪਿੰਡ ਵਿੱਚ ਇੱਕ ਗਰੀਬ ਘਰ ਕੁੜੀ ਦਾ ਵਿਆਹ ਰੱਖਿਆ ਹੁੰਦਾ। ਉਹ ਕੁੜੀ ਦੇ ਵਿਆਹ 'ਚ 2 ਦਿਨ ਰਹਿੰਦੇ ਹੁੰਦੇ ਨੇ। ਤਾਂ ਉਹਦੇ ਬਾਪ ਦੇ ਇਹ ਕੋਲੋਂ ਪੈਸੇ ਨਹੀਂ ਬਣਦੇ ਅਤੇ ਉਹ ਸੋਚੀ ਜਾਂਦਾ ਹੁੰਦਾ ਵੀ ਹੁਣ ਆਪਾਂ ਕੀ ਕਰੀਏ, ਕੁੜੀ ਦੇ ਵਿਆਹ ਦੇ 'ਚ ਤਾਂ ਥੋੜ੍ਹੇ ਦਿਨ ਰਹਿ ਗਏ। ਤਾਂ ਉਹ ਸ਼ਿਕਾਰੀ ਉੱਥੇ ਵਗ ਜਾਂਦਾ ਅਤੇ ਉਹ ਉਹਦੇ ਬਾਪ ਨੂੰ ਕਹਿੰਦਾ ਵੀ ਆਹ ਲੈ ਭਾਈ, ਮੈਥੋਂ ਪੈਸੇ ਲੈ ਲੈ, ਕੰਨਿਆ ਦਾਨ ਸਮਝ ਕੇ ਇਹ ਮੈਥੋਂ ਪੈਸੇ ਰੱਖ ਲੈ, ਤੂੰ ਆਪਦੀ ਕੁੜੀ ਦਾ ਵਿਆਹ ਕਰ ਦੇ ਅਤੇ ਮੈਂ ਅੱਜ ਤੋਂ ਬਾਅਦ ਪੈਸੇ ਕੀ ਕਰਨੇ ਨੇ। ਤਾਂ ਉਹ ਪੈਸੇ ਉਹ ਉਹਦੇ ਕੁੜੀ ਦੇ ਬਾਪ ਨੂੰ ਦੇ ਆਉਂਦਾ।
ਤਾਂ ਉਹ ਖਬਰ ਉਸ ਕੁੜੀ ਨੂੰ ਪਤਾ ਲੱਗਦਾ ਜਦੋਂ, ਤਾਂ ਉਹ ਕੁੜੀ ਨੂੰ ਚਾਅ ਚੜ੍ਹ ਜਾਂਦਾ। ਉਹ ਕੁੜੀ ਅਰਦਾਸ ਕਰਨ ਲੱਗ ਜਾਂਦੀ ਹੈ ਤੇ ਜਿਵੇਂ ਅੱਜ ਇਹਨੇ ਮੇਰੇ ਬਾਪ ਦੀ ਭਰੀ ਪੰਚਾਇਤ ਦੇ ਵਿੱਚ ਲਾਜ ਰੱਖੀ ਹੈ, ਇਹਨੂੰ ਵੀ ਪਰਮਾਤਮਾ ਕਿਸੇ ਦਿਨ ਪੂਰੇ ਆਲਵਾੜ ਦੇ ਵਿੱਚ ਨਾਂ ਚਮਕੇ, ਵੀ ਇਹਦੀ ਪੂਰਾ ਨਾਂ ਰੋਸ਼ਨ ਹੋਵੇ, ਜਿਵੇਂ ਇਹਨੇ ਸਾਡੇ ਪਿੰਡ 'ਚ ਨਾਂ ਰੋਸ਼ਨ ਕਰਿਆ, ਮੇਰੀ ਲਾਜ ਰੱਖੀ ਹੈ, ਮੇਰੇ ਬਾਪ ਦੀ ਲਾਜ ਰੱਖੀ ਹੈ। ਤਾਂ ਉਹ ਕੁੜੀ ਪਰਮਾਤਮਾ ਨੂੰ ਅਰਦਾਸ ਕਰ ਦਿੰਦੀ ਹੈ। ਤਾਂ ਉਹ ਉੱਥੋਂ ਸ਼ਿਕਾਰੀ ਤੁਰ ਕੇ ਕਿਸੇ ਦੂਰ ਬਿਰਛ ਦੇ ਥੱਲੇ ਬਹਿ ਕੇ ਭਗਤੀ ਕਰਨੀ ਸ਼ੁਰੂ ਕਰ ਦਿੰਦਾ ਹੈ। ਸਮਾਂ ਲੰਘਦਾ ਤਾਂ ਉਹ ਸ਼ਿਕਾਰੀ ਦੀ ਮੌਤ ਹੋ ਜਾਂਦੀ ਹੈ ਤੇ ਉਹ ਧਰਮਰਾਜ ਲਵੇ ਚਲਿਆ ਜਾਂਦਾ ਹੈ। ਧਰਮਰਾਜ ਆਪਦੇ ਜਮਦੂਤਾਂ ਨੂੰ ਕਹਿੰਦਾ ਵੀ ਲਿਆਓ ਵੀ ਇਹਦਾ ਬਹੀ ਖਾਤਾ ਦੇਖੀਏ, ਕਿੰਨਾ ਕੁ ਪੁੰਨ ਕਰਕੇ ਆਇਆ, ਕਿੰਨੇ ਕੁ ਇਹ ਪਾਪ ਕਰਕੇ ਆਇਆ। ਤਾਂ ਧਰਮਰਾਜ ਦੇਖਦਾ ਵੀ ਇਹਨੇ ਭਗਤੀ ਵੀ ਬਹੁਤ ਕਰੀ ਹੈ। ਤੇ ਕਹਿੰਦੇ ਵੀ ਹੋਰ ਕੀ ਕਰਿਆ ਇਹਨੇ? ਕਹਿੰਦੇ ਜੀ ਇੱਕ ਇਹਨੇ ਕੁੜੀ ਦਾ ਕੰਨਿਆਦਾਨ ਕਰਿਆ ਹੈ, ਵੀ ਕੁੜੀ ਦਾ ਵਿਆਹ ਕਰਕੇ ਆਇਆ, ਵੀ ਉਹ ਵੀ ਇਹਨੂੰ ਫਲ ਮਿਲਣਾ ਚਾਹੀਦਾ। ਕਹਿੰਦੇ ਵੀ ਹੋਰ ਵੀ? ਕਹਿੰਦੇ ਇੱਕ ਇਹਨੇ ਇੱਕ ਹਿਰਨ ਤੇ ਹਿਰਨੀ ਦਾ ਅਰਦਾਸ ਕਰੀ ਹੋਈ ਹੈ ਵੀ ਇਹਨੂੰ ਸਰਾਪ ਮਿਲੇ, ਇਹਨੇ ਉਹ ਬੱਚਾ ਮਾਰਤਾ। ਪਰਮਾਤਮਾ ਕਹਿੰਦਾ ਉਹਨੂੰ, ਕਹਿੰਦਾ ਭਾਈ ਹੁਣ ਤੈਨੂੰ ਫਿਰ ਸੰਸਾਰ 'ਤੇ ਫੇਰ ਜਾਣਾ ਪਊ, ਮਨੁੱਖ ਜਨਮ ਫੇਰ ਲੈਣਾ ਪਊ। ਤਾਂ ਉਹ ਬੰਦਾ ਕਹਿੰਦਾ ਪਰਮਾਤਮਾ ਨੂੰ, ਕਹਿੰਦਾ ਜੀ ਠੀਕ ਹੈ, ਵਗ ਤਾਂ ਜਾਂਦਾ, ਪਰ ਮੇਰੀ ਇੱਕ ਸ਼ਰਤ ਹੈ। ਪਰਮਾਤਮਾ ਕਹਿੰਦਾ ਦੱਸ ਭਾਈ ਕੀ ਸ਼ਰਤ ਹੈ ਤੇਰੀ? ਕਹਿੰਦਾ ਮੇਰੀ ਇਹ ਸ਼ਰਤ ਹੈ ਜੀ, ਮੈਂ ਇੱਕ ਬਹੁਤ ਗਰੀਬ ਘਰੇ ਜਾਵਾਂ ਤੇ ਹੱਕ ਸੱਚ ਦੀ ਕਮਾਈ ਕਰਕੇ ਖਾਵਾਂ। ਪਰਮਾਤਮਾ ਕਹਿੰਦਾ ਠੀਕ ਹੈ, ਤੈਨੂੰ ਭਾਈ ਗਰੀਬ ਘਰੇ ਭੇਜ ਦਿੰਦੇ ਹਾਂ। ਤਾਂ ਉਹ ਗਰੀਬ ਘਰੇ ਜਨਮ ਲੈ ਲੈਂਦਾ। ਤਾਂ ਉੱਥੇ ਕਿਰਤ ਕਮਾਈ ਕਰਦਾ ਅਤੇ ਹੱਕ ਸੱਚ ਦੀ ਕਮਾਈ ਕਰਦਾ, ਇੱਕ ਜ਼ਿਮੀਂਦਾਰ ਦੇ ਘਰੇ ਜਨਮ ਲੈ ਲੈਂਦਾ। ਤਾਂ ਸਮਾਂ ਲੰਘਦਾ ਬਹੁਤ, ਤਾਂ ਉਹਦਾ ਵਿਆਹ ਹੋ ਜਾਂਦਾ ਅਤੇ ਜਿਹੜਾ ਉਹੀ ਹਿਰਨੀ ਦਾ ਬੱਚਾ ਉਹਨੇ ਮਾਰਿਆ ਹੁੰਦਾ, ਤਾਂ ਉਹੀ ਉਹਦੇ ਘਰੇ ਜਨਮ ਲੈ ਲੈਂਦਾ, ਮੁੰਡਾ ਬਣ ਕੇ ਜਨਮ ਲੈ ਲੈਂਦਾ। ਤਾਂ ਉਹ ਵੱਡਾ ਹੋ ਕੇ ਇੱਕ ਬਹੁਤ ਵੱਡਾ ਸਟਾਰ ਬਣ ਜਾਂਦਾ। ਉਹ ਆਪਦੇ ਬਾਪ ਦਾ ਨਾਂ ਪੂਰਾ ਰੋਸ਼ਨ ਕਰ ਦਿੰਦਾ, ਯਾਨੀ ਕਿ ਆਲਵਾੜ 'ਤੇ ਉਹਦਾ ਨਾਂ ਚਮਕਣ ਲੱਗ ਜਾਂਦਾ ਅਤੇ ਕੋਠੀਆਂ ਪਾ ਦਿੰਦਾ, ਮਹਿਲ ਪਾ ਦਿੰਦਾ ਅਤੇ ਉਹਦੇ ਬਾਪ ਦੀ ਨਾਲ ਉਹਦੀ ਮੁੰਡੇ ਦੀ ਪੂਰੀ ਚੜ੍ਹਾਈ ਹੋ ਜਾਂਦੀ ਹੈ। ਸਮਾਂ ਲੰਘਦਾ, ਹੱਸਦਾ ਵਸਦਾ ਪਰਿਵਾਰ ਹੁੰਦਾ, ਖੁਸ਼ੀਆਂ ਨਾਲ ਹੁੰਦੀ ਹੈ ਅਤੇ ਪੂਰਾ ਨਾਂ ਚੱਲਦਾ ਸਾਰੀ ਦੁਨੀਆ 'ਤੇ। ਅਚਾਨਕ ਉਹ ਮੁੰਡੇ ਦਾ ਐਕਸੀਡੈਂਟ ਹੋ ਜਾਂਦਾ ਅਤੇ ਐਕਸੀਡੈਂਟ 'ਚ ਉਹਦੀ ਮੌਤ ਹੋ ਜਾਂਦੀ ਹੈ। ਮੌਤ ਹੋ ਜਾਂਦੀ ਹੈ ਜਦੋਂ, ਤਾਂ ਉਹਦਾ ਬਾਪ ਅਤੇ ਉਹਦੀ ਮਾਂ ਧਾਹਾਂ ਮਾਰਦੇ ਨੇ ਵੀ ਸਾਡੇ ਇਕੱਲਾ ਮੁੰਡਾ ਸੀ, ਵੀ ਪਰਮਾਤਮਾ ਇਹ ਕੀ ਤੈਂ ਸਾਡੇ ਨਾਲ ਭਾਣਾ ਵਰਤਾਤਾ ਅਤੇ ਇਹ ਕੀ ਐਡਾ ਵੱਡਾ ਕਹਿਰ ਸਾਡੇ 'ਤੇ ਕੀ ਵਰਤਾਤਾ, ਅਸੀਂ ਕੀ ਪਾਪ ਕਰਿਆ। ਪਰ ਦੋਸਤੋ, ਇਹ ਹੈ ਕਹਾਣੀ ਉਹੀ, ਇਹ ਕਰਮਾਂ ਦਾ ਫਲ ਹੁੰਦਾ, ਕੋਈ ਕਿਸੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਇਹ ਜਿਵੇਂ ਦਾਤੇ ਦੇ ਰੰਗ ਨੇ, ਉਵੇਂ ਖੇਡਾਂ ਖੇਡਦਾ।
ਇਹ ਉਹੀ ਹਿਰਨ ਤੇ ਹਿਰਨੀ ਦੇ ਸਰਾਪ ਦਿੱਤਾ ਹੋਇਆ ਉਹੀ ਇਹਨਾਂ ਦੇ ਮੂਹਰੇ ਆ ਜਾਂਦਾ। ਇਹੀ ਉਹਨਾਂ ਦਾ ਕਰਮਾ ਦਾ ਫਲ ਸੀ। ਇਸੇ ਤਰ੍ਹਾਂ ਬੰਦਾ ਸਿਆਣਾ ਤਾਂ ਬਹੁਤ ਬਣਦਾ, ਬੰਦਾ ਤਾਂ ਬਹੁਤ ਕੁਛ ਕਹਿੰਦਾ, ਪਰ ਜਿਹੜਾ ਪਰਮਾਤਮਾ ਨੇ ਇਹ ਲਿਖਤਾ ਉਹ ਹੋ ਕੇ ਹੀ ਰਹਿੰਦਾ। ਇਹ ਕਿਸੇ ਦੇ ਵੱਸ ਦਾ ਰੋਗ ਨਹੀਂ, ਇਹ ਹਰੇਕ ਬੰਦੇ ਦੇ ਕਰਮਾ ਦਾ ਫਲ ਹੁੰਦਾ ਤੇ ਕਿਸੇ ਦੇ ਵੱਸ ਦਾ ਰੋਗ ਨਹੀਂ ਹੈਗਾ। ਜੇ ਕਹਾਣੀ ਵਧੀਆ ਲੱਗੀ, ਸ਼ੇਅਰ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।